ਹਾਂ।
ਤੇ ਹੁਣ ਨਵੀਂ ਸਾਜ਼ਿਸ਼ ਚੱਲ ਗਈ, ਹੋਰ ਬੰਦਾ ਨੂੰ ਪਾਰਟੀ।
ਖੜ੍ਹ ਜਾ ਅੱਧਾ ਘੰਟਾ ਯਾਰ, ਮੈਂ ਕਰਦਾ।
ਅੰਮ੍ਰਿਤਪਾਲ ਕਹਿੰਦੇ ਹੁਣ ਨਵੀਂ ਬਣਾਓ। ਕਿਉਂ? ਉਹਨਾਂ ਨੂੰ ਪਤਾ ਹੈ ਕਿ Akali Dal ਨੂੰ ਖਤਮ ਕਰ ਦਿਓ, ਇੱਕ ਨਵਾਂ ਕੁਛ। ਬਾਦਲ ਸਾਹਿਬ ਤਾਂ 16 ਸਾਲ ਐਨਐਸਏ ਚ ਜੇਲ੍ਹ ਚ ਰਹੇ, ਉਦੋਂ ਤੱਕ ਕਿਤੇ ਨਹੀਂ ਕਿਹਾ ਉਹਨਾਂ ਨੇ ਕਿ ਮੈਨੂੰ ਵੀ ਛੱਡ ਦਿਓ ਬਾਹਰ। ਸਾਲ ਚ ਚੀਕਾਂ ਨਿਕਲੀਆਂ ਪਈਆਂ। ਕਿਸੇ ਨੂੰ ਪਿਛੋਕੜ ਪਤਾ ਕਿੱਥੋਂ ਆਏ ਆ, ਕੀ ਕਰਦੇ ਰਹੇ ਆ? ਤੇ ਬਾਲ ਹੀ ਨਹੀਂ ਹੁੰਦੇ ਸੀ, ਭਰਾ ਸਕਾ ਨਸ਼ੇ ਚ ਅੰਦਰ ਹਲੇ, ਤੇ ਆਪਾਂ ਇਮੋਸ਼ਨਲ ਹੋ ਜਾਂਦੇ। ਜੇ ਇਮੋਸ਼ਨਲ ਹੋਣਾ ਹੈ ਤੇ ਅਕਾਲੀ ਦਲ ਵਾਸਤੇ ਹੋ ਇਮੋਸ਼ਨਲ। 104 ਸਾਲ ਦਾ ਇਤਿਹਾਸ ਹੈ, 104 ਸਾਲ ਦਾ ਇਤਿਹਾਸ ਹੈ, 104 ਸਾਲ ਤੁਹਾਡੇ ਨਾਲ ਮੋਢਾ ਨਾਲ ਮੋਢਾ ਖੜਨ ਵਾਲੀ ਪਾਰਟੀ ਹੈ, 104 ਸਾਲ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ। ਜੇ 104 ਸਾਲ ਵਾਲੀ ਸਾਡੀ ਛੱਡ ਕੇ ਇੱਕ ਸਾਲ ਵਾਲੀ ਜਾਓਗੇ ਤੇ ਫਿਰ ਕੋਈ ਹੋਈ ਆਹ ਆਪਾਂ ਬਰਬਾਦ ਕਰਦੇ, ਝਾੜੂ ਝਾੜੂ ਦਾ ਕਹਿੰਦੇ ਨਵਾਂ ਮੌਕਾ ਦੇ ਦੇ। ਸੋ ਮੈਂ ਤੁਹਾਡੇ ਤੇ ਜ਼ਿਆਦਾ ਆਸ ਕਰਦਾ ਕਿਉਂਕਿ ਲੰਬੀ ਹਲਕੇ ਤੋਂ ਇੱਥੋਂ ਸਾਡੀ ਤਾਕਤ ਸ਼ੁਰੂ ਹੁੰਦੀ ਹੈ, ਇੱਥੋਂ ਤੇ ਉਸ ਦਿਨ ਘੱਟ ਤੋਂ ਘੱਟ 4-5 ਹਜ਼ਾਰ ਬੰਦਾ ਉੱਥੇ ਮਾਘੀ ਦੇ ਮੇਲੇ ਤੇ ਪਹੁੰਚਣਾ ਹੀ ਪਹੁੰਚਣਾ, ਤੇ ਅਖੀਰ ਤੱਕ ਜਿੰਨਾ ਹੁੰਦਾ ਉੱਠਣਾ ਨਹੀਂ ਕੈਮੋ।
ਹਾਂ।
ਤੇ ਹੁਣ ਨਵੀਂ ਸਾਜ਼ਿਸ਼ ਚੱਲ ਗਈ, ਹੋਰ ਬੰਦਾ ਨੂੰ ਪਾਰਟੀ।
ਖੜ੍ਹ ਜਾ ਅੱਧਾ ਘੰਟਾ ਯਾਰ, ਮੈਂ ਕਰਦਾ।
ਅੰਮ੍ਰਿਤਪਾਲ ਕਹਿੰਦੇ ਹੁਣ ਨਵੀਂ ਬਣਾਓ। ਕਿਉਂ? ਉਹਨਾਂ ਨੂੰ ਪਤਾ ਹੈ ਕਿ Akali Dal ਨੂੰ ਖਤਮ ਕਰ ਦਿਓ, ਇੱਕ ਨਵਾਂ ਕੁਛ। ਬਾਦਲ ਸਾਹਿਬ ਤਾਂ 16 ਸਾਲ ਐਨਐਸਏ ਚ ਜੇਲ੍ਹ ਚ ਰਹੇ, ਉਦੋਂ ਤੱਕ ਕਿਤੇ ਨਹੀਂ ਕਿਹਾ ਉਹਨਾਂ ਨੇ ਕਿ ਮੈਨੂੰ ਵੀ ਛੱਡ ਦਿਓ ਬਾਹਰ। ਸਾਲ ਚ ਚੀਕਾਂ ਨਿਕਲੀਆਂ ਪਈਆਂ। ਕਿਸੇ ਨੂੰ ਪਿਛੋਕੜ ਪਤਾ ਕਿੱਥੋਂ ਆਏ ਆ, ਕੀ ਕਰਦੇ ਰਹੇ ਆ? ਤੇ ਬਾਲ ਹੀ ਨਹੀਂ ਹੁੰਦੇ ਸੀ, ਭਰਾ ਸਕਾ ਨਸ਼ੇ ਚ ਅੰਦਰ ਹਲੇ, ਤੇ ਆਪਾਂ ਇਮੋਸ਼ਨਲ ਹੋ ਜਾਂਦੇ। ਜੇ ਇਮੋਸ਼ਨਲ ਹੋਣਾ ਹੈ ਤੇ ਅਕਾਲੀ ਦਲ ਵਾਸਤੇ ਹੋ ਇਮੋਸ਼ਨਲ। 104 ਸਾਲ ਦਾ ਇਤਿਹਾਸ ਹੈ, 104 ਸਾਲ ਦਾ ਇਤਿਹਾਸ ਹੈ, 104 ਸਾਲ ਤੁਹਾਡੇ ਨਾਲ ਮੋਢਾ ਨਾਲ ਮੋਢਾ ਖੜਨ ਵਾਲੀ ਪਾਰਟੀ ਹੈ, 104 ਸਾਲ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ। ਜੇ 104 ਸਾਲ ਵਾਲੀ ਸਾਡੀ ਛੱਡ ਕੇ ਇੱਕ ਸਾਲ ਵਾਲੀ ਜਾਓਗੇ ਤੇ ਫਿਰ ਕੋਈ ਹੋਈ ਆਹ ਆਪਾਂ ਬਰਬਾਦ ਕਰਦੇ, ਝਾੜੂ ਝਾੜੂ ਦਾ ਕਹਿੰਦੇ ਨਵਾਂ ਮੌਕਾ ਦੇ ਦੇ। ਸੋ ਮੈਂ ਤੁਹਾਡੇ ਤੇ ਜ਼ਿਆਦਾ ਆਸ ਕਰਦਾ ਕਿਉਂਕਿ ਲੰਬੀ ਹਲਕੇ ਤੋਂ ਇੱਥੋਂ ਸਾਡੀ ਤਾਕਤ ਸ਼ੁਰੂ ਹੁੰਦੀ ਹੈ, ਇੱਥੋਂ ਤੇ ਉਸ ਦਿਨ ਘੱਟ ਤੋਂ ਘੱਟ 4-5 ਹਜ਼ਾਰ ਬੰਦਾ ਉੱਥੇ ਮਾਘੀ ਦੇ ਮੇਲੇ ਤੇ ਪਹੁੰਚਣਾ ਹੀ ਪਹੁੰਚਣਾ, ਤੇ ਅਖੀਰ ਤੱਕ ਜਿੰਨਾ ਹੁੰਦਾ ਉੱਠਣਾ ਨਹੀਂ ਕੈਮੋ।